ਹਾਂ ਵੀ ਚਰਨਜੀਤ।
ਨਮਸਕਾਰ ਜੀ।
ਨਮਸਕਾਰ ਮਹਾਰਾਜ, ਨਮਸਕਾਰ। ਮੰਗਲ ਉਹ ਮੰਗਲ ਮੰਗਲ ਹੁੰਦਾ ਜਿਹਦਾ, ਇਹ ਅਮੰਗਲ ਵੀ ਹੋ ਜਾਂਦਾ ਨਾ। ਮੰਗਲ ਤਾਂ ਕਰਦੇ ਹੀ ਨੇ, ਜਿਵੇਂ ਗ੍ਰਹਿ ਹੋ ਗਏ, ਤੱਤ ਹੋ ਗਏ, ਨਕਸ਼ਤਰ ਹੋ ਗਏ।
ਹਾਂਜੀ। ਹਾਂਜੀ।
ਤੇ ਮੈਂ ਬਾਰੀ ਬਾਰੀ ਕਹਿਣਾ ਹੁੰਦਾ ਵੀ ਆਪਣੇ ਕਰਮ ਸ਼ੋਧੋ ਹਨਾ। ਤੇ ਜੇ ਕਰਮ ਸ਼ੋਧਦੇ ਆ, ਨਗ ਪਾਉਂਦੇ ਆ, ਹਵਨ ਕਰਦੇ ਆ, ਦਾਨ ਕਰਦੇ ਆ, ਆਪਾਂ ਜਿਹੜੇ ਤਿੰਨ ਚੀਜ਼ਾਂ ਕਹਿੰਦੇ ਹੁੰਦੇ ਆ ਨਾ, ਤੇ ਫਿਰ ਉਹ ਕੰਮ ਨਹੀਂ ਕਰਦੇ ਜੇ ਤੁਹਾਡੇ ਅਸੂਲ ਹੀ ਨਹੀਂ ਸਹੀ ਹੈਗੇ।
ਠੀਕ। ਹਾਂਜੀ। ਠੀਕ ਹੈ ਜੀ।
ਅਸੀਂ ਤੁਹਾਨੂੰ ਚਾਹੇ ਸੋਨੇ 'ਚ ਮੜਦੀ ਹੈ, ਫਿਰ ਵੀ ਨਿਕੰਮੇ ਨਹੀਂ ਆਉਣਾ। ਮੰਗਲ ਬਾਬਾ ਨਾਨਕ ਨੇ ਪਹਿਲੀ ਪਾਤਸ਼ਾਹੀ, ਤੇ ਵਿਸ਼ਨੂੰ ਭਗਵਾਨ ਨੇ, ਬਜਰੰਗ ਬਲੀ ਨੇ, ਸ਼ਨੀ ਦੇਵ ਵੀ ਮੰਗਲ ਕਰਦੇ ਨੇ, ਸਾਰੇ ਗ੍ਰਹਿ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਫਿਰ ਇਹ ਮੰਗਲ ਅਮੰਗਲ ਕਰਨ ਲੱਗ ਜਾਂਦੇ ਨੇ ਤੁਹਾਡੇ ਕਰਮਾਂ ਉੱਤੇ ਹਨਾ।
ਠੀਕ ਹੈ ਜੀ।
ਉਹ ਆਪਾਂ Free tablet ਦਿੰਦੇ ਸੀ, ਉਹ ਕਿਸੇ ਨੂੰ ਫਿੱਟ ਨਹੀਂ ਆਈ ਹਨਾ।
ਹਾਂਜੀ।
ਤੇ ਉਸ ਕਰਕੇ ਚੱਲ ਕੋਈ ਗੱਲ ਨਹੀਂ। ਤੇ ਉਹ ਗੱਲ ਆ ਵੀ ਜਦੋਂ ਆਪਾਂ ਗਰੰਟੀ ਦਿੰਦੇ ਆ 90% ਦੀ, 40% ਦੀ, 50% ਦੀ, ਫੇਰ ਆਪਾਂ Free ਕੀ ਦਈਏ ਟਿੱਪ ਇਹਨਾਂ ਨੂੰ?
ਹੂੰ। ਹਾਂਜੀ।
ਇਹ ਤਾਂ ਕਹਿੰਦੇ ਸੋਨਾ ਚਾਂਦੀ ਸਭ ਕੁਝ ਨਗ ਵਿੱਚੇ ਫਲਾਣਾ, ਵੀ ਸਾਡਾ ਘਰ ਭਰਦੇ ਸੋਨੇ ਨਾਲ, ਵਿਕੇ ਨਾ, ਸਾਡਾ ਨਿਕਲੇ ਨਾ ਪੈਸਾ, ਵੀ ਅਸੀਂ ਕਿਸੇ ਨੂੰ ਦਾਨ ਨਾ ਦਈਏ।
ਠੀਕ ਹੈ। ਹਾਂਜੀ।
ਮੈਂ ਕਹਿੰਦਾ ਵੀ ਪਹਿਲਾਂ ਤੁਸੀਂ ਦਾਨ ਕਰੋ, ਜਿਵੇਂ ਮੈਂ ਤੁਹਾਨੂੰ ਕਹਿੰਦਾ ਪੁੰਨ ਕਰੋ, ਸੇਵਾ ਕਰੋ, ਇਹ Free ਨੇ।
ਹਾਂਜੀ।
ਜੇ ਮੈਂ ਹੁਣ ਅਗਲੇ ਦੇ ਨਗ ਪਾਉਂਗਾ ਵੀਰੇ, ਜਾਂ ਫਿਰ ਸੋਨਾ ਚਾਂਦੀ ਮੈਂ ਪੰਜ ਧਾਤਾਂ 'ਚ ਪਾਉਣਾ, ਉਹ ਮੇਰਾ 5000 ਰੁਪਏ ਦੇ ਵਿੱਚ ਤਾਂ ਘੱਟੋ ਘੱਟ ਖਰਚਾ ਹੀ ਹੋ ਜਾਂਦਾ।
ਹਾਂਜੀ। ਹਾਂਜੀ। ਠੀਕ।
ਤੇ ਉਸ ਕਰਕੇ ਮੈਂ ਕਹਿਣਾ ਵੀ ਜਿਹੜੇ ਆਪਾਂ ਸੁੱਖ ਦੇਣਾ ਚਾਹੁੰਦੇ ਆ ਕਿਸੇ ਨੂੰ, ਤੇ ਉਹ ਵੀ ਆਪਾਂ ਨੇ ਵੱਲ ਦੇਖਣ ਵੀ ਹਾਂ ਬੰਦਾ ਯਾਰ Free ਦੱਸ ਰਿਹਾ ਵੀ ਤੁਸੀਂ ਭੋਲੇਨਾਥ ਦਾ ਏਦਾਂ ਗ੍ਰਹਿਾਂ ਤੋਂ ਲਗਾ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਨੂੰ ਵੀ ਕਾਲ ਆਇਆ ਦਿੱਲੀ ਤੋਂ ਇੱਕ, ਤੇ ਉਹ ਕਹਿੰਦੇ ਵੀ ਤੁਸੀਂ ਪਹਿਲਾਂ ਕਰਤੱਵ ਦਿਖਾਓ, ਸਾਡੇ ਕੋਲ ਪੈਸਾ ਟਿਕ ਜਾਵੇ, ਸਾਡੇ ਕੋਲ ਐਂ ਹੋ ਜਾਵੇ, ਮੇਰੀ ਸ਼ਰਾਬ ਟੁੱਟ ਜਾਵੇ, ਦੋ ਤਿੰਨ ਗੱਲਾਂ ਦੱਸਦਾ ਸੀ ਹਨਾ।
ਇੰਨੀ ਡਿਮਾਂਡ ਹੈ ਜੀ।
ਹਾਂ, ਫਿਰ ਆਪਾਂ Free tablet ਇੱਥੇ ਕੀ ਕੰਮ ਕਰੂਗੀ?
ਠੀਕ। ਹਾਂਜੀ।
ਚਲੋ ਆਪਾਂ ਚਾਹੁੰਦੇ ਹੀ ਸੀਗੇ ਹਨਾ ਵੀ ਇਦਾਂ ਦਾ ਆਪਣਾ ਚੱਲੇ, ਵੀ ਆਪਣਾ ਸੰਸਥਾਵਾਂ ਨੇ ਹਨਾ।
ਹਾਂਜੀ।
ਆਪਾਂ ਕਹਿੰਦੇ 3 ਦਿਨ ਦੀ ਦਵਾਈ Free ਆ, ਹਸਤ ਰੇਖਾ Free ਨੇ, ਫਿਰ ਉਹਦਾ ਇਲਾਜ Free ਆ।
ਹਾਂਜੀ, ਸਹੀ ਹੈ।
ਫਿਰ ਇਹ ਥੋੜ੍ਹਾ ਵੀ ਮੈਂ ਸਾਰਾ ਕੁਝ ਘਰ ਵੀ ਬਣਾ ਕੇ ਦੇਵਾਂ ਅਗਲੇ ਦਾ, ਜਿਹਦਾ ਵਿਆਹ ਨਹੀਂ ਹੋਇਆ ਉਹਦਾ ਵਿਆਹ ਕਰਕੇ ਦੇਵਾਂ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਕਿਰਪਾ ਕਰਕੇ ਸਾਰੇ ਜਿਹੜੇ ਸੂਝਵਾਨ ਦੀ ਤਰ੍ਹਾਂ ਸੁਣੋ, ਜਿਹੜਾ ਇਹ ਵੀਰ ਨੇ ਆਪਣੇ ਚੈਨਲ ਚਲਾਇਆ ਗੁਰਮੁਖ ਬ੍ਰਹਮ ਵਿਦਿਆਲਾ, ਤੇ ਆਪਾਂ ਕਹਿੰਦਾ ਵੀ ਸਿੱਖ ਵੀ ਸਕਦੇ ਨੇ ਆਨਲਾਈਨ ਹਨਾ।
ਹਾਂਜੀ। ਹਾਂਜੀ। ਤੇ ਜੀ ਸ਼ੋਧ ਦਾ ਤਾਂ ਉਹਨਾਂ ਨੂੰ ਮਤਲਬ ਪਹਿਲਾਂ ਆਪਣੇ ਆਪ ਨੂੰ ਮਤਲਬ ਕਰਮ ਵਧੀਆ ਕਰਨੇ ਪੈਣਗੇ, ਤਾਂ ਹੀ ਮਤਲਬ ਤੁਹਾਡੀ ਦੱਸੀਆਂ ਹੋਈਆਂ ਚੀਜ਼ਾਂ ਵੀ ਉਹਨਾਂ ਤੇ ਕੰਮ ਕਰੇਂਗੀ, ਹਨਾ ਜੀ।
ਟਾਈਮ ਰੱਖ। ਹਾਂ, ਬਸ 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 ਬਸ।
ਉਹ ਚਾਹੁੰਦੇ ਨੇ ਵੀ ਸਿੱਧਾ ਏਦਾਂ ਹੀ ਹੋ ਜਾਵੇ, ਸ਼ਰਾਬ ਆਈਆਂ ਛੁੱਟ ਜਾਵੇ, ਏਦਾਂ ਹੀ ਹੋ ਜਾਵੇ, ਉਹਨਾਂ ਨੂੰ ਕੁਛ ਬਿਲਕੁਲ ਹੀ ਨਾ ਕੁਛ ਕਰਨਾ ਪਵੇ ਜੀ। ਬਿਲਕੁਲ ਏਦਾਂ ਉਹੀ ਚੱਕਰ।
ਹਾਂ, ਹੁਣ ਮੰਗਲ ਹੋਊਗਾ ਹਨਾ।
ਹਾਂਜੀ।
ਜੇ ਅਮੰਗਲ ਨੇ ਉਹ ਤਾਂ ਕਹਿੰਦੇ ਅਸੀਂ ਦਫ਼ਤਰਾਂ 'ਚ ਬੈਠੇ ਹਾਂ ਬਾਬੇ ਨਾਲ ਹਨਾ ਟਾਈਮ ਪਾਸ ਕਰ ਲੈਂਦੇ ਆ।
ਹਾਂਜੀ।
ਆਪਣੇ ਕੋਲ ਟਾਈਮ ਪਾਸ ਤਾਂ ਹੈ ਨਹੀਂ ਵੀਰੇ, ਐਂਡ ਦਾ ਸਮਾਂ, ਅਸੀਂ ਤਾਂ ਟਾਈਮ ਪਾਸ ਕਰ ਲਿਆ ਹੁਣ। ਤੇ ਇਹ ਗੱਲ ਆ ਵੀ ਮਹਾਦੁਰਗਾ ਮੰਗਲ ਦੀ ਰਾਣੀ ਆ, ਮਾਂ ਤੇਰੀ ਲਕਸ਼ਮੀ, ਸਰਸਵਤੀ, ਤਿੰਨ ਦੇਵੀਆਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਵਿਸ਼ਨੂੰ ਭਗਵਾਨ ਨੇ, ਕ੍ਰਿਸ਼ਨ ਭਗਵਾਨ ਨੇ, ਭੋਲੇਨਾਥ ਨੇ, ਸ਼ਨੀ ਦੇਵ ਨੇ, ਹਨਾ।
ਹਾਂਜੀ। ਠੀਕ ਹੈ ਜੀ।
ਇਹਨਾਂ ਕੋਲੋਂ ਆਪਾਂ ਹਵਨ ਕਰਕੇ ਬੇਨਤੀਆਂ ਮੰਤਰ ਪੜ੍ਹ ਕੇ, ਉਹ ਮੰਤਰ ਦਾ ਜਿਹੜਾ ਮਤਲਬ ਕੋਈ ਵੀ ਨਾਗਾ ਹਨਾ, ਮੈਂ ਵਾਰੀ ਵਾਰੀ ਕਹਿਣਾ ਹੁੰਦਾ।
ਹਾਂਜੀ। ਹਾਂਜੀ।
ਤੇ ਹਸਤ ਰੇਖਾ ਦਿਖਾਓ, ਕੁੰਡਲੀ ਨਾ ਦਿਖਾਓ, ਜਾਂ ਅੱਖ ਦੀ, ਨੱਕ ਦੀ, ਜੋ ਵੀ ਫੇਸ ਆ, ਉਹ ਦੇਖ ਕੇ ਆਪਾਂ ਉਹਨੂੰ ਦੱਸ ਸਕਦੇ ਹਾਂ ਵੀ ਇਹਦਾ ਗ੍ਰਹਿ ਖਰਾਬ ਆ, ਇਹਨੂੰ ਇਦਾਂ ਚਲਾਓ ਨਾ।
ਹਾਂਜੀ। ਠੀਕ ਹੈ ਜੀ।
ਤੇ ਵਾਰੀ ਵਾਰੀ ਅਸੀਂ ਪਾਈ ਜਾਂਦੇ ਹਾਂ, ਮਹਾਰਾਜ ਕੋਈ ਸੁਣਦਾ ਨਹੀਂ, ਫਿਰ ਆਪਾਂ ਬੰਦੇ ਕਰਾਂਗੇ। ਅਸੀਂ ਤਾਂ ਕਹਿੰਦੇ ਹਾਂ ਵੀ ਸਾਡੇ ਕੋਲ ਬ੍ਰਹਮ ਵਿਦਿਆ ਜਿਹੜੀ, ਫਿਰ ਲੋਕਾਂ 'ਚ ਵੰਡੀ ਜਾਵੇ, ਸਾਡੀ ਜਾਨ ਸੌਖੀ ਨਿਕਲ ਜਾਵੇ ਕਿ ਨਹੀਂ।
ਹਾਂਜੀ।
ਹੁਣ ਲੈ ਕੇ ਨਹੀਂ ਜਾਂਦੇ, ਫੇਰ ਵਿੱਚ ਲੈ ਕੇ ਮਰ ਜਾਂਗੇ ਭਾਈ, ਕੋਈ ਗੱਲ ਨਹੀਂ, ਰੱਬ ਨੂੰ ਕਹਾਂਗੇ ਸਾਨੂੰ ਕੋਈ ਵਪਾਰੀ ਉਹਨੇ ਮਿਲਿਆ ਸਾਡੇ ਸੌਦੇ ਦਾ। ਤੇ ਹਾਂ ਬਈ ਕੋਈ ਵਪਾਰੀ ਉਹ ਨਾ ਆਵੇ, ਪਤਾ ਡੰਡ ਪਾਈਏ, ਇੱਕਣਾ ਫਲਾਣਾ ਹੈ ਹਨਾ।
ਹਾਂਜੀ।
ਉਹ ਗੱਲ ਚਲੋ ਕੋਈ ਗੱਲ ਨਹੀਂ। ਤੇ ਉਹ ਕਹਿੰਦਾ ਮੈਂ ਤੇਰੇ ਸਬਸਕ੍ਰਾਈਬਰ ਤਾਂ ਕਹਿੰਦਾ 250-300 ਕਰ ਦੂੰ ਫਲਾਣਾ ਢਿਮਕਾ।
ਅੱਛਾ ਜੀ।
ਕਹਿੰਦਾ ਮੈਨੂੰ ਪਹਿਲਾਂ ਮੇਰੇ ਘਰ ਵਾਲੀ ਨੂੰ ਸੈੱਟ ਕਰ, ਸ਼ਰਾਬ ਪੀਣਾ ਸੈੱਟ ਹੋਵਾਂ। ਉਹਨੇ ਮੇਰੇ ਕੋਲੋਂ 5-6 ਦਾ ਟੀਵੇ ਦਿਖਾ ਲਏ, ਘਰਾਂ ਵਾਲੀਆਂ, ਜਵਾਕਾਂ ਦੇ, ਫਲਾਣਾ ਢਿਮਕਾ।
ਠੀਕ ਹੈ।
ਮੈਂ ਕਿਹਾ ਵੀ ਕੁਛ ਨਾ ਕੁਛ ਤਾਂ ਸੇਵਾ ਕਰ, ਅਸੀਂ ਵੀ ਕਹਾਂ ਕਰਦੇ ਆ, ਸਿੱਖੇ ਆ, 50-55 ਸਾਲ ਦੀ ਪ੍ਰੈਕਟਿਸ ਲਾਈ ਆ ਨਾ।
ਹਾਂਜੀ। ਹਾਂਜੀ।
ਨਹੀਂ ਨਹੀਂ, ਇਹ ਤਾਂ ਕਹਿੰਦਾ ਤੁਸੀਂ ਲਿਖਦੇ ਹੋ ਵੀ Free ਆ ਸਭ ਕੁਝ। ਮੈਂ ਫਿਰ ਮੇਰਾ ਘਰ ਵੀ ਲੁੱਟ ਕੇ ਲੈ ਜਾਓ, ਮੇਰਾ ਢਿੱਡ ਪਾੜ ਦੋ ਹਨਾ।
ਅੱਛਾ। ਲੋਕ ਜੀ ਇਹ ਗੱਲ ਨਹੀਂ ਸਮਝ ਰਹੇ, ਮੈਂ ਵੀ ਗੱਲਾਂ ਕੀਤੀ ਸੀ ਜਿਵੇਂ ਨਾਲ ਵੀ ਜਿਹੜਾ ਤੁਸੀਂ ਸਾਰਾ ਕੁਝ ਸਰਵਿਸ ਦੇ ਰਹੇ ਹੋ ਇਹ ਤਾਂ Free ਆ, ਪਰ ਜਿਹੜਾ ਵੀ ਜਿਵੇਂ ਗ੍ਰਹਿ ਸ਼ੋਧਤਾ ਲਈ ਦਾਨ ਦੇਣਾ, ਬੰਦੇ ਦੇ ਕਰਮ ਠੀਕ ਹੋਣ, ਉਹ ਤਾਂ ਉਹਨਾਂ ਨੂੰ ਉੱਦਮ ਜਾਂ ਥੋੜਾ ਜਿਹਾ ਪੈਸਾ ਕਹਿ ਲਓ ਆਪ ਲਾਉਣਾ ਪੈਣਾ। ਜਿਹੜਾ ਦਾਨ ਦੇਣਾ, ਜੇ ਉਹਨਾਂ ਦੇ ਦਾਨ ਦੇ ਪੈਸੇ ਵੀ ਅਸੀਂ ਦੇ ਦਈਏ ਫਿਰ ਉਹਨਾਂ ਦੇ ਖਾਤੇ ਕਿਵੇਂ ਲੱਗੂ ਜੀ ਇਹ ਜੇ।
ਸਹੀ ਗੱਲ ਆ ਬਾਈ, ਚਲੋ ਕੋਈ ਗੱਲ ਨਹੀਂ, ਆਪੋ ਆਪਣੀ ਮੱਤ, ਆਪਾਂ ਕਿਸੇ ਨੂੰ ਸਮਝਾਉਣਾ ਨਹੀਂ, ਜਿਹੜਾ ਸਮਝਣਾ ਚਾਹੁੰਦਾ ਚਰਨਜੀਤ ਉਹ ਆਪਾਂ ਵਧੀਆ ਬੰਦੇ ਟੌਪ ਤੇ ਲੈ ਕੇ ਜਾਣੇ ਨੇ ਹਨਾ।
ਠੀਕ ਹੈ ਜੀ।
ਤੇ ਇਹ ਆਪਾਂ ਵਿਦਿਆਲਾ ਬ੍ਰਹਮ ਵਿਦਿਆਲਾ ਬਾਬੇ ਨਾਨਕ ਦਾ ਹਨਾ, ਇਹ ਨੌ ਗ੍ਰਹਿਾਂ ਦਾ, ਰਾਵਣ ਦਾ ਜਿਹੜਾ ਬ੍ਰਹਮ ਗਿਆਨੀ ਹੋਇਆ, ਭੋਲੇਨਾਥ ਹੋਏ ਨੇ, ਸ਼ਨੀਦੇਵ ਹੋਏ ਨੇ, ਸ੍ਰਿਸ਼ਟੀ ਚੱਲਦੀ ਆ, ਇਹ ਨਹੀਂ ਹੈਗੀ ਪੁੰਨ ਪਾਪ ਦਾ ਮਤਲਬ ਮਿਲਦਾ ਫਲ ਵੀਰੇ, ਇਹ ਨਹੀਂ ਗੱਲ ਹੈਗੀ ਜੇ ਤਾਂ 10 ਕਰੋੜ ਬੰਦਾ ਮਾਰਤਾ ਵੀ ਉਹਦਾ ਤੇਰਾ ਰੱਬ ਹਿਸਾਬ ਨਹੀਂ ਲਊਗਾ।
ਹਾਂਜੀ। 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 ਹਾਂਜੀ।
ਇਹ ਤਾਂ ਇੱਕ ਹੱਥ ਕਰ ਦੂਜੇ ਪਰ ਹਨਾ, ਚਿੱਤਰ ਗੁਪਤ ਸਭ ਚਰਨੀ ਲਾਇਆ ਮਹਾਰਾਜ ਜੀ ਕਹਿੰਦੇ, ਚਿੱਤਰ ਗੁਪਤ ਦੋਏ ਕੰਧਿਆਂ ਤੇ ਬੈਠੇ ਨੇ ਆਪਣੇ ਮੋਢਿਆਂ ਤੇ, ਜਿਹੋ ਜਿਹਾ ਤੂੰ ਕਰਮ ਕਰਦਾ ਉਹਨੇ ਲਿਖ ਕੇ ਉਹੋ ਜਿਹਾ ਰੱਬ ਨੂੰ ਦੇ ਦੇਣਾ ਵੀ ਆਹ ਭਾਈ ਇਹਦਾ ਚਿੱਠਾ ਹੈ।
ਹਾਂਜੀ।
ਚਲੋ ਆਪਾਂ ਕਹਿੰਦੇ ਵੀ ਮਿਲੇ ਕੋਈ ਚੰਗਾ ਵੀ ਧੰਨਵਾਦ ਤੁਹਾਡਾ। ਤੇ ਮੰਗਲ ਹੋਵੇ, ਮੰਗਲ ਦੇ ਵਿੱਚ ਹਨੂਮਾਨ ਜੀ ਨੂੰ, ਬਾਂਦਰਾਂ ਨੂੰ ਹਨਾ, ਗੁਰੂ ਗ੍ਰੰਥ ਸਾਹਿਬ ਤੇ ਲੱਡੂ ਪੀਲੇ ਫਲਾਣਾ ਏਦਾਂ ਅਰਦਾਸ ਕਰਕੇ।
ਧੰਨਵਾਦ ਜੀ। ਹਾਂਜੀ। ਹਾਂਜੀ।
ਹੁਣ ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਆਪਾਂ ਕਹਿ ਦਈਏ ਪਾਠ ਕਰਾਓ ਤਾਂ 10,000 ਰੁਪਇਆ ਖਰਚਾ ਆਊਗਾ, ਉਹਦਾ ਫਲ ਮਿਲੇ ਨਾ ਮਿਲੇ ਕੋਈ ਮਤਲਬ ਨਹੀਂ, ਪਾਠੀਆਂ ਨੇ ਕਿਵੇਂ ਕਰਿਆ, ਆਪਾਂ ਸੇਵਾ ਕਿਵੇਂ ਕਰੀਏ ਹਨਾ।
ਠੀਕ ਹੈ ਜੀ। ਹਾਂਜੀ। ਇਹ ਵੀ ਗੱਲ ਠੀਕ ਹੈ ਜੀ, ਏਦਾਂ ਦਾ ਮੈਂ ਵੀ ਨਹੀਂ ਸੋਚਿਆ ਸੀਗਾ ਹੁਣ ਤੱਕ।
ਚਲੋ ਠੀਕ ਆ, ਮੰਗਲ ਕਰਨ ਆਪਣੇ ਗੁਰੂ ਗ੍ਰੰਥ ਸਾਹਿਬ ਨੇ ਪੰਜਵੇਂ ਪਾਤਸ਼ਾਹ ਪੰਜਾਂ ਦੇ ਚਾਰਾਂ ਧਰਮਾਂ ਉੱਤੇ।
ਹਾਂਜੀ।
ਤੇ ਕੋਈ ਵੀ ਧਰਮ ਆ ਉਹਦੇ ਨਾਲ ਇਦਾਂ ਨਾ ਕਹੋ ਵੀ ਲਾਲਚ ਕਰਨਾ ਹਨਾ।
ਹਾਂਜੀ।
ਤੇ ਇਸ ਕਰਕੇ ਮੰਗਲ ਹੋਵੇ, ਮੰਗਲ ਦੇ ਛੋਲੇ ਹਨਾ।
ਹਾਂਜੀ।
ਇਹ ਸ਼ਨੀ ਦੇਵ ਦੇ ਨਾਲ ਹੋ ਜਾਂਦੇ ਨੇ। ਪੀਲਾ ਵਸਤਰ ਕੋਈ ਵੀ ਮਤਲਬ ਕਰ ਸਕਦਾ। ਹਨੂਮਾਨ ਜੀ ਦੇ ਮੰਦਿਰ 'ਚ ਜਾ ਕੇ ਉੱਥੋਂ ਉਹਨਾਂ ਦੇ ਚਰਨਾਂ ਤੋਂ ਚੱਕ ਕੇ ਸੰਧੂਰ ਆਪਣੇ ਮੱਥੇ ਤੇ ਲਾਉਣਾ ਚਾਹੀਦਾ ਮੰਗਲਵਾਰ।
ਠੀਕ ਹੈ ਜੀ।
ਜਿਹੜੇ ਸਿੱਖ ਨੇ ਉਹ ਨੇ ਕਰਨ ਇਹ।
ਹਾਂਜੀ।
ਜਿਵੇਂ ਕਈ ਦਾ ਸਵਾਲ ਸੀ ਮੈਨੂੰ ਵੀ ਇਹ ਪੰਜ ਜਿਹੜੇ ਸਿੱਖ ਨੇ ਇਹਨਾਂ ਨੂੰ ਛੂਟ ਕਿਉਂ ਆ?
ਹਾਂਜੀ।
ਉਹ ਪੰਜਾਂ ਬਾਣੀਆਂ ਦਾ ਨਿਤਨੇਮ ਇੱਕ ਟਾਈਮ ਤੇ ਦੋ ਟਾਈਮ ਕਰਨਾ, ਐ ਨਹੀਂ ਵੀ ਇੱਕ ਜਿਹੜਾ ਮੁਸਲਮਾਨ ਆ ਉਹ ਪੰਜ ਨਮਾਜ਼ੀ ਹੋਣਾ ਚਾਹੀਦਾ, ਜਿਹੜਾ ਹਿੰਦੂ ਆ ਉਹ ਜੋ ਵੀ ਹੈ ਉਹਨਾਂ ਦਾ ਆਪਣੇ ਧਰਮ ਦੇ ਵਿੱਚ ਆਪਾਂ ਨੇ ਧਰਮ ਨਹੀਂ ਛੇੜਨਾ ਕਿਸੇ ਦਾ।
ਠੀਕ ਹੈ ਜੀ।
ਸਵਾਲ ਜਵਾਬ ਕੋਈ ਵੀ YouTube ਤੇ ਜਾਂ Facebook ਤੇ WhatsApp ਤੇ ਕਰ ਸਕਦਾ।
ਹਾਂਜੀ।
ਦੁਖੀ ਬੰਦਾ।
ਇਹਦੇ ਵਿੱਚ ਹੀ ਆਖਰੀ ਛੋਟਾ ਜਿਹਾ ਉਹ ਦੱਸ ਦਿਓ, ਜਿਵੇਂ ਕੋਈ ਸਿੱਖ ਵੀਰ ਆ ਉਹ ਅਜੇ ਪਾਠ ਨਹੀਂ ਕਰਦਾ, ਉਹਦੇ ਗ੍ਰਹਿ ਖਰਾਬ ਨੇ, ਤੇ ਉਹ ਹੁਣ ਸ਼ੁਰੂ ਕਰ ਦੇਵੇ ਪੰਜੋ ਬਾਣੀਆਂ ਦਾ ਪਾਠ ਇੱਕ ਟਾਈਮ?
ਨਹੀਂ, ਉਹ ਪਾਠ ਵੀ ਸ਼ੁੱਧ ਹੋਣਾ ਚਾਹੀਦਾ ਕਿ ਨਾ, ਏਦਾਂ ਥੋੜੋ ਉਹ ਅੰਮ੍ਰਿਤਾ ਧਾਰੀ ਹੋਣਾ ਚਾਹੀਦਾ। ਏਦਾਂ ਥੋੜੋ ਵੀ ਇੱਕ ਦਿਨ ਪਾਠ ਕਰਤਾ ਉਹ ਸਿੱਖ ਬਣ ਗਿਆ। ਨਹੀਂ, ਉਹ ਸਿੱਖੀ ਦੀ ਮਰਜ਼ਾਦਾ, ਉਹਦੀ ਰਹਿਤ ਪਿਆਰੀ ਹਨਾ ਸਿੱਖ ਨੂੰ।
ਠੀਕ ਹੈ।
ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਨੇ ਵੀ ਉਹਦੇ ਅੰਦਰ ਸਹੀ ਹੋਣਾ ਚਾਹੀਦਾ, ਬਾਹਰ ਕੱਪੜਿਆਂ ਨਾਲ ਨਹੀਂ ਕੁਝ ਬਣਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਚੰਗਾ ਬਾਈ, ਮੰਗਲ ਹੋਵੇ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰ ਦਿਓ। ਸਾਰੇ ਮੰਗਲ ਵਿੱਚ ਹੋਣ, ਸਾਰਿਆਂ ਨੂੰ ਖੁਸ਼ੀਆਂ ਮਿਲਣ। ਸ਼ੁਕਰੀਆ। ਮੰਗਲ ਵਿੱਚ ਹੋ, ਜੈ ਸ਼ਨੀਦੇਵ।